ਫਤਿਹਗੜ ਚੂੜੀਆਂ 'ਚ ਜੰਗ ਦੇ ਖੌਫ ਨੂੰ ਦੇਖਦੇ ਹੋਏ ਲੋਕ ਘਰਾਂ ਦਾ ਰਾਸ਼ਨ ਲੱਗੇ ਇਕੱਠਾ ਕਰਨ। ਰਾਸ਼ਨ ਕਰਨ ਵਾਲੀਆਂ ਦੁਕਾਨਾਂ ਤੇ ਲੱਗੀਆਂ ਲੰਮੀਆਂ ਕਤਾਰਾਂ ਅਤੇ ਲੋਕਾਂ 'ਚ ਮੱਚੀ ਹਫੜਾ ਤਫੜੀ। ਪੈਟਰੋਲ ਪੰਪਾਂ ਤੇ ਵੀ ਲੋਕਾਂ ਦੀ ਲੱਗੀ ਵੱਡੀ ਭੀੜ। ਲੋਕਾਂ ਦਾ ਕਹਿਣਾ, ਨਹੀਂ ਹੋਣੀ ਚਾਹੀਦੀ ਭਾਰਤ ਅਤੇ ਪਾਕਿਸਤਾਨ ਦੀ ਜੰਗ। ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗ ਦੇ ਖੌਫ ਨੂੰ ਵੇਖਦੇ ਹੋਏ ਫਤਿਹਗੜ ਚੂੜੀਆਂ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕ ਘਰਾਂ ਦਾ ਰਾਸ਼ਨ ਇਕੱਠਾ ਕਰਨ ਲੱਗੇ ਹਨ ਅਤੇ ਲੋਕਾਂ ਦਾ ਮੌਲਾਂ, ਕਰਿਆਨੇ ਦੀਆਂ ਦੁਕਾਨਾਂ ਤੇ ਰਾਸ਼ਨ ਅਤੇ ਪੈਟਰੋਲ ਪੰਪਾਂ ਤੇ ਪੈਟਰੋਲ ਲੈਣ ਲਈ ਲੋਕਾਂ ਦੀ ਭਾਰੀ ਭੀੜ ਦਿਖਾਈ ਦੇ ਰਹੀ ਹੈ ਅਤੇ ਲੋਕਾਂ 'ਚ ਰਾਸ਼ਨ ਇਕੱਠਾ ਖਰੀਦਣ ਲਈ ਹਫੜਾ ਤਫੜੀ ਮਚੀ ਹੋਈ ਹੈ। ਇਸ ਸੰਬੰਧੀ ਵੱਖ-ਵੱਖ ਲੋਕਾਂ ਅਤੇ ਦੁਕਾਨਦਾਰਾਂ ਨੇ ਦੱਸਿਆ ਕਿ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਦੇ ਖੌਫ ਨੂੰ ਦੇਖਦੇ ਹੋਏ ਉਹ ਰਾਸ਼ਨ ਇਕੱਠਾ ਖਰੀਦ ਰਹੇ ਹਨ। ਦੂਜੇ ਪਾਸੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਦੋਵਾਂ ਗੁਆਂਢੀ ਦੇਸ਼ਾਂ ਦੀ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਲੜਾਈ ਹੈ ਹੀ ਮਾੜੀ।
ਜਿਸ ਤਰ੍ਹਾਂ ਭਾਰਤ ਵੱਲੋਂ ਬੀਤੀ ਰਾਤ ਪਾਕਿਸਤਾਨ ਉੱਪਰ ਏਅਰ ਸਟ੍ਰਾਈਕ ਕਰਕੇ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਨਸ਼ਟ ਕੀਤੇ ਗਏ, ਉਸ ਨੂੰ ਵੇਖਦਿਆਂ ਹੋਇਆਂ ਭਾਰਤ ਪਾਕਿਸਤਾਨ 'ਚ ਤਣਾਅ ਹੋਰ ਵੱਧ ਗਿਆ ਅਤੇ ਇਹ ਜੰਗ ਦੀ ਜਿਹੜੀ ਸੰਭਾਵਨਾ ਦੋਵਾਂ ਦੇਸ਼ਾਂ ਦੀ ਉਹ ਹੋਰ ਵੀ ਵੱਧ ਗਿਆ। ਉਸ ਨੂੰ ਲੈ ਕੇ ਫਤਿਹਗੜ ਚੂੜੀਆਂ ਦੇ ਵੱਖ-ਵੱਖ ਜਿਹੜੇ ਮਾਲ ਨੇ ਜਾਂ ਕਰਿਆਨੇ ਦੀਆਂ ਦੁਕਾਨਾਂ, ਸਬਜ਼ੀ ਦੀਆਂ ਦੁਕਾਨਾਂ, ਪੈਟਰੋਲ ਪੰਪ ਨੇ, ਉੱਥੇ ਲੋਕਾਂ ਦੀ ਇੱਕ ਵੱਡੀ ਭੀੜ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਲੋਕ ਜਿਹੜੇ ਨੇ ਉਹ ਦੁਕਾਨਾਂ ਤੇ ਆਣ ਕੇ ਰਾਸ਼ਨ ਖਰੀਦ ਰਹੇ ਨੇ ਤਾਂ ਜੋ ਲੜਾਈ ਜੇ ਅਗਰ ਲੱਗਦੀ ਹੈ ਤੇ ਉਹ ਆਪਣਾ ਜਿਹੜਾ ਘਰਾਂ ਦਾ ਰਾਸ਼ਨ ਹੈ 10, 15, 20 ਦਿਨਾਂ ਦਾ, ਮਹੀਨੇ ਦਾ, ਉਹ ਇਕੱਠਾ ਕਰਨ ਵਿੱਚ ਲੱਗੇ ਹੋਏ। ਤੁਹਾਨੂੰ ਆਪਾਂ ਆਰ ਕਰਿਆਨਾ ਸਟੋਰ ਇੱਥੇ ਫਤਿਹਗੜ ਚੂੜੀਆਂ ਬੱਸ ਸਟੈਂਡ ਦੇ ਨਜ਼ਦੀਕ, ਉੱਥੇ ਦਿਖਾ ਰਹੇ ਹਾਂ ਤਸਵੀਰਾਂ ਕਿ ਲੋਕ ਵੱਡੀ ਗਿਣਤੀ ਵਿੱਚ ਲਾਈਨਾਂ ਵਿੱਚ ਲੱਗ ਕੇ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਇਕੱਠਾ ਕਰ ਰਹੇ ਨੇ।
ਵੱਡੀਆਂ ਵੱਡੀਆਂ ਭੀੜਾਂ ਲੱਗੀਆਂ ਤੇ ਇੱਥੇ ਜਿਹੜਾ ਇੱਥੇ ਵਾਰੀ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਤੇ ਲੋਕ ਜਿਹੜੇ ਨੇ ਘਰਾਂ ਦੇ ਉਹ ਰਾਸ਼ਨ ਇਕੱਠਾ ਕਰਨ ਵਿੱਚ 10, 15, 20 ਦਿਨਾਂ ਦਾ ਜਿਹੜਾ ਉਹ ਇਕੱਠਾ ਕਰ ਰਹੇ ਨੇ, ਜਾਂ ਜੇ ਜੰਗ ਲੰਮੀ ਚੱਲਦੀ ਆ ਤੇ ਉਹਨਾਂ ਨੂੰ ਕੋਈ ਬਾਅਦ ਵਿੱਚ ਕਿਸੇ ਕਿਸਮ ਦੀ ਤਕਲੀਫ ਦਾ ਸਾਹਮਣਾ ਕਰਨਾ ਨਾ ਪਵੇ। ਇਹ ਤਸਵੀਰਾਂ ਜਿਹੜੀਆਂ ਨੇ ਫਤਿਹਗੜ ਚੂੜੀਆਂ ਦੇ ਆਧਾਰ ਮਾਲ ਦੀਆਂ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਸੌਦਾ ਘਰਾਂ ਦਾ ਖਰੀਦ ਰਹੇ ਨੇ ਤੇ ਇਸ ਤੋਂ ਇਲਾਵਾ ਸਬਜ਼ੀ ਦੀਆਂ ਦੁਕਾਨਾਂ ਤੇ ਵੀ ਕਾਫੀ ਭੀੜ ਹੈ, ਪੈਟਰੋਲ ਪੰਪਾਂ ਦੀ ਕਾਫੀ ਭੀੜ ਹੈ ਤੇ ਲੋਕ ਜਿਹੜੇ ਨੇ ਉਹ ਇਸ ਗੱਲ ਨੂੰ ਲੈ ਕੇ ਚੱਲ ਰਹੇ ਨੇ, ਮੰਨ ਰਹੇ ਨੇ ਕਿ ਜੇ ਅਗਰ ਭਾਰਤ ਪਾਕਿਸਤਾਨ ਦੀ ਯੁੱਧ ਹੁੰਦਾ ਹੈ ਤੇ ਉਹ ਆਪਣੇ ਘਰਾਂ ਦਾ ਰਾਸ਼ਨ ਜਿਹੜਾ ਵਾ ਇਕੱਠਾ ਕਰ ਲੈਣ, ਤਾਂ ਜੋ ਲੜਾਈ ਦੇ ਦੌਰਾਨ, ਜੰਗ ਦੇ ਦੌਰਾਨ ਉਹਨਾਂ ਨੂੰ ਕਿਸੇ ਕਿਸਮ ਦੀ ਰਾਸ਼ਨ ਦੀ ਦਿੱਕਤ ਨਾ ਆਵੇ। ਗੱਲਬਾਤ ਕਰਦੇ ਹਾਂ ਵੱਖ-ਵੱਖ ਜੋ ਲੋਕ ਇੱਥੇ ਆਏ ਨੇ ਜਾਂ ਮਾਲ ਦੇ ਇੱਥੇ ਮਾਲਕ ਨੇ ਜਾਂ ਇੱਥੇ ਸੇਲਮੈਨ ਨੇ।
ਪਿੰਡ ਆ ਲੋਕਲ ਫਤਿਹਗੜ ਚੂੜੀਆਂ ਦਾ।
ਮੈਂ ਆਏ ਸੀ ਮਾਲ ਤੇ ਕਰਿਆਨਾ ਖਰੀਦਣ।
ਹਾਂਜੀ, ਰਾਸ਼ਨ।
ਲੜਾਈ ਦੇ ਚਾਂਸ ਨੇ, ਕਾਫੀ ਤਣਾਅ ਵਧਿਆ ਉਹਨਾਂ ਦੇਸ਼ਾਂ ਦਾ, ਉਸ ਨੂੰ ਲੈ ਕੇ ਖਰੀਦੋ ਖਰੀਦ ਹੋ ਰਹੀ ਹੈ ਕਰਿਆਨੇ ਦੀ।
ਦੇਖੋ, ਲੜਾਈ ਦਾ ਤੇ ਅਜੇ ਪਤਾ ਨਹੀਂਗਾ, ਪਰ ਲੋਕ ਜਿਹੜੇ ਆ ਵੀ ਦੇਖੋ ਦੇਖੀ ਯਾਨੀ ਕਿ ਘਬਰਾਹਟ ਬਹੁਤ ਹੋ ਰਹੀ ਲੋਕਾਂ ਨੂੰ, ਲੜਾਈ ਦਾ ਚਾਂਸ ਹੀ ਬਣ ਰਿਹਾ ਤੇ ਵੇਖੋ ਵੇਖੀ ਲੋਕ ਆਪਣਾ ਰਾਸ਼ਨ ਪਾਈ ਜਾ ਰਹੇ ਨੇ।
ਘਬਰਾਹਟ ਦੇ ਕਾਰਨ ਸਾਰਾ ਕੁਛ।
ਤੁਸੀਂ ਵੀ ਐਕਸ-ਮੈਨ, ਆਰਮੀ ਐਕਸਮੈਨ ਜੇ, ਇਨ ਕੇਸ ਤੁਹਾਡੀ ਲੋੜ ਪੈਂਦੀ ਆ ਆਰਮੀ ਨੂੰ, ਦੇਸ਼ ਨੂੰ, ਤਿਆਰੀ ਆ?
ਹਾਂਜੀ, ਦੇਖੋ ਜੀ, ਮੈਂ ਥੋੜਾ ਚਿਰ ਪਿੱਛੇ ਰਿਟਾਇਰਮੈਂਟ ਹੋਇਆ, ਜੇ ਫੇਰ ਵੀ ਦੇਸ਼ ਨੂੰ ਲੋੜ ਪਏਗੀ ਤੇ ਆਪਾਂ ਤਿਆਰ ਬਰ ਤਿਆਰ ਆ ਜਾਣ ਲਈ। ਇੱਕ ਵੀ ਮੈਸੇਜ ਆਏਗਾ ਤਾਂ ਆਪਾਂ ਜਾਵਾਂਗੇ।
ਪਹਿਲਾਂ ਵੀ ਇਹਨਾਂ ਨੂੰ ਮਤਲਬ ਕਿ ਏਦਾਂ ਜੰਗ ਦੇ ਵਿੱਚ ਥੋੜਾ ਜਿਹਾ ਇਹਨਾਂ ਦਾ ਹਾਦਸਾ ਹੋ ਚੁੱਕਾ ਵਾ, ਇਹ ਮਤਲਬ ਕਿ ਥੋੜੇ
ਪਹਿਲਾਂ ਵੀ ਮੇਰੇ ਜਾਣੀ ਕਿ ਸਪਲੈਂਡਰ ਲੱਗ ਚੁੱਕੇ ਨੇ ਆਪਣੇ।
ਕਿਹੜੀ ਜਗ੍ਹਾ ਦੀ?
ਇਹ ਆਪਣਾ ਰਜੌਰੀ।
ਅੱਛਾ, ਰਜੌਰੀ ਤੁਹਾਡਾ ਐਨਕਾਊਂਟਰ ਸੀ?
ਹਾਂਜੀ, ਪੁੰਛ ਰਜੌਰੀ ਆਮੋ ਸਾਹਮਣੇ ਫਾਇਰ ਹੋਣ ਦੇ ਦੌਰਾਨ ਮੇਰੇ ਪਹਿਲਾਂ ਵੀ ਲੱਗ ਚੁੱਕੇ ਨੇ ਸਪਲੈਂਡਰ, ਪਰ ਫੇਰ ਵੀ ਅਸੀਂ ਜੇ ਗਵਰਨਮੈਂਟ ਚਾਹੇਗੀ, ਬੁਲਾਏਗੀ ਤਾਂ ਆਪਾਂ ਜਾਵਾਂਗੇ।
ਯਾਨੀ ਕਿ ਦੇਸ਼ ਦੇ ਲਈ ਤੁਸੀਂ ਆਪਣਾ ਹਿੱਸਾ ਪਾ ਚੁੱਕੇ ਪਹਿਲਾਂ
ਹਾਂਜੀ, ਹਿੱਸਾ ਪਹਿਲਾਂ ਪਾ ਚੁੱਕੇ ਆ ਤੇ ਫੇਰ ਅਗਾਂਹ ਵੀ ਪਾਵਾਂਗੇ।
ਹਾਂਜੀ ਹਾਂਜੀ
ਦੇਸ਼ ਦੀ ਸੇਵਾ ਵਿੱਚ?
ਹਾਂਜੀ।
ਤਾਂ ਫਿਰ ਵੀ ਤਿਆਰੀ ਹੈ?
ਫੇਰ ਵੀ ਤਿਆਰੀ ਆ, ਜੇ ਗਵਰਨਮੈਂਟ ਚਾਹੇਗੀ, ਬੁਲਾਏਗੀ ਤਾਂ ਆਪਾਂ ਫੇਰ ਵੀ ਤਿਆਰ ਆ ਹਰ ਪਾਸੇ।
ਅਬਲ ਮਾਲਕ ਮਿਹਰ ਹੀ ਕਰੇ ਕਿ ਇਹੋ ਜਿਹੇ ਕੋਈ ਚਾਂਸ ਨਾ ਬਣਨ ਕਿ ਜਨਤਾ ਨੂੰ ਇਹ ਕੁਛ ਸਹਿਣਾ ਪਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ ਚੂੜੀਆਂ ਦੇ ਆਧਾਰ ਮਾਲ ਉੱਪਰ, ਜਿੱਥੇ ਕਿ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਭਾਰਤ ਪਾਕਿਸਤਾਨ ਦੇ ਦੋਵਾਂ ਦੇਸ਼ਾਂ ਵਿਚਕਾਰ ਜੋ ਤਣਾਅ ਬਣਿਆ, ਲੜਾਈ ਦਾ ਮਾਹੌਲ ਬਣਿਆ, ਬੀਤੀ ਰਾਤ ਜਿਹੜੀ ਇਹ ਸਟ੍ਰਾਈਕ ਹੋਈ ਆ, ਉਸ ਨੂੰ ਵੇਖਦਿਆਂ ਹੋਇਆਂ ਲੋਕਾਂ ਦੇ ਮਨਾਂ ਵਿੱਚ ਜਾਂ ਜ਼ਿਹਨ 'ਚ ਇਹ ਗੱਲ ਘਰ ਕਰ ਗਈ ਹੈ ਕਿ ਇਹ ਹੋ ਸਕਦਾ ਵੀ ਦੋਨਾਂ ਦੇਸ਼ਾਂ ਵਿੱਚ ਜਿਹੜੀ ਆ ਲੜਾਈ ਅੱਗੇ ਵਧੇ। ਉਸ ਨੂੰ ਵੇਖਦੇ ਲੋਕ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋਏ ਨੇ ਤੇ ਤੁਹਾਨੂੰ ਦਿਖਾਉਣੇ ਤਸਵੀਰਾਂ ਕਿ ਕਿਸ ਤਰ੍ਹਾਂ ਲੋਕ ਇਕੱਠੇ ਹੋ ਕੇ ਲਾਈਨਾਂ 'ਚ ਜਿਹੜਾ ਹਫਤੇ, 10 ਦਿਨ, ਮਹੀਨੇ ਦਾ ਜਿਹੜਾ ਇਕੱਠਾ ਜਿਹੜਾ ਸੌਦਾ ਉਹ ਖਰੀਦ ਰਹੇ ਨੇ। ਆਪਾਂ ਮੈਨੇਜਰ ਨਾਲ ਵੀ ਗੱਲਬਾਤ ਕਰਦੇ ਹਾਂ, ਆਕਾਸ਼ ਜੀ ਸਾਡੇ ਨਾਲ ਨੇ ਇੱਥੇ। ਇਹਨਾਂ ਦੀ ਜਿਹੜੇ ਇੱਥੇ ਗਾਹਕੀ ਆ ਉਹ ਕਿੰਨੇ ਕਿੰਨੇ ਦਿਨਾਂ ਦਾ ਲੋਕ ਰਾਸ਼ਨ ਲੈ ਰਹੇ ਨੇ। ਜੀ ਸਾਹਿਬ, ਅੱਜ ਲੋਕ ਵੱਡੀ ਗਿਣਤੀ ਚ ਅੱਜ ਤੁਹਾਡੇ ਮਾਲ 'ਚ ਪਹੁੰਚੇ ਆ।
ਹਾਂਜੀ।
ਹਫ਼ਤੇ ਦਾ ਹੋਣਾ, ਮਹੀਨਾ ਦਾ, ਤੇ ਭਾਰਤ ਪਾਕਿਸਤਾਨ ਦੀ ਲੜਾਈ ਨੂੰ ਵੇਖਦਿਆਂ ਜਿਹੜਾ ਇਹ ਆਪਣਾ ਰਾਸ਼ਨ ਖਰੀਦ ਰਹੇ ਆ, ਕੀ ਕਹਿੰਦੇ?
ਚਲੋ, ਰਸ਼ ਤੇ ਸਾਡੇ ਸਟੋਰ 'ਚ ਪਹਿਲਾਂ ਵੀ ਬਹੁਤ ਹੁੰਦਾ ਆ, ਪਰ ਜੋ ਜੰਗ ਨੂੰ ਲੈ ਕੇ ਜਾਂ ਜੰਗ ਦਾ ਮਾਹੌਲ ਬਣਿਆ, ਲੋਕੀ ਇੰਨਾ ਰਸ਼ ਲੈ ਚੁੱਕੇ ਨੇ ਕਿ ਸਾਨੂੰ ਖੁਦ ਸਾਡੇ ਕੋਲ ਖਲੋਣ ਦਾ ਟਾਈਮ ਨਹੀਂ ਹੈ। ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਜੋ ਇਹ ਚੀਜ਼ ਨਾ ਹੋਏ, ਬਹੁਤ ਲੋਕਾਂ ਦਾ, ਗਰੀਬ ਲੋਕਾਂ ਦਾ ਨੁਕਸਾਨ ਹੋਣਾ ਹੈ।
ਕਿੰਨੇ ਕਿੰਨੇ ਦਿਨਾਂ ਦਾ ਲੋਕ ਰਾਸ਼ਨ ਲੈ ਰਹੇ?
ਇਹ ਕੁਛ 10-10 ਦਿਨਾਂ ਲੋਕੀ ਰਾਸ਼ਨ ਲੈ ਗਏ ਜੀ ਇਕੱਠਾ ਹੀ, ਵੱਧ ਤੋਂ ਵੱਧ ਲੈ ਗਏ ਲੋਕੀ।
ਯਾਨੀ ਕਿ ਜਿੰਨੀ ਮੈਂ ਇਹ ਭੀੜ ਦੇਖ ਰਿਹਾ, ਮੈਨੂੰ ਲੱਗਦਾ ਸਾਰਾ ਦਿਨ।
ਹਾਂਜੀ, ਇਹ ਕੱਲ ਵੀ ਬਹੁਤ ਜ਼ਿਆਦਾ, ਰਾਤ ਵੀ ਤਾਂ ਅੱਜ ਵੀ ਬਹੁਤ ਜ਼ਿਆਦਾ ਹੈ।
ਕੁਲਦੀਪ ਸਿੰਘ ਜੀ ਵੀਰ ਜੀ।
ਕੁਲਦੀਪ ਸਿੰਘ ਜੀ, ਕਿੱਥੋਂ ਆਏ?
ਅਸੀਂ ਇੱਥੋਂ ਵੀਰ ਜੀ ਲੋਕਲ ਹੀ ਫਤਿਹਗੜ ਚੂੜੀਆਂ ਤੋਂ।
ਤੁਸੀਂ ਆ ਮਾਲ ਤੇ ਰਾਸ਼ਨ ਰੂਸ਼ਨ ਵਾਲਾ ਖਰੀਦਿਆ, ਕੀ ਇਹ ਜਿਹੜੀ ਚਰਚਾਵਾਂ ਨੇ ਵੀ ਲੜਾਈ ਅੱਗੇ ਵਧਣੀ, ਉਹਦੇ ਨੂੰ ਲੈ ਕੇ?
ਇਹ ਵੀਰ ਜੀ ਹੈ ਤੇ ਜੰਗ ਦੀ ਚਰਚਾ ਹੀ ਤੇ ਸਰਕਾਰ ਦੀਆਂ ਪਾਲਿਸੀਆਂ ਕਹਿ ਸਕਦੇ ਆਪਾਂ। ਇਹ ਹੁਣ ਕਿਹੜੀ ਸਰਕਾਰ ਦੀਆਂ ਨੇ ਮਾਲਕ ਜਾਣਦਾ ਵਾ, ਪਰ ਹੈ ਪਾਲਿਸੀਆਂ ਹੀ ਨੇ ਵੀ ਜੰਗ ਲੱਗਣੀ ਜਾਂ ਨਹੀਂ ਲੱਗਣੀ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਰਾਸ਼ਨ ਲੈ ਲਿਆ ਨਾ ਅੱਜ?
ਰਾਸ਼ਨ ਵੀਰ ਜੀ ਐਸੇ ਕਰਕੇ ਡੇ ਆ ਕਿ ਆਪਣਾ ਹੁਣ ਵੀ ਕੋਈ ਜਿਹੜੇ 4 ਦਿਨ ਜ਼ਿੰਦਗੀ ਦੇ ਸੌਖੇ ਕੱਢ ਲਾਂਗੇ, ਮੁੜ ਕੇ ਤੇ ਬੱਤੀਆਂ ਵੀ ਕਹਿੰਦੇ ਬੰਦ ਹੋ ਜਾਣੀਆਂ।
ਚੱਲ ਕਿੰਨੇ ਕੁ ਦਿਨ ਦਾ ਲੈ ਲਿਆ?
ਅਸੀਂ ਵੀਰ ਜੀ ਲਗਭਗ ਜਿੰਨੇ ਦਿਨ ਕੋਈ ਜੀਣ ਦਾ ਹੈਗਾ ਸਾਧਨ, ਵੀ ਜੇ ਤੇ ਜੰਗ ਲੱਗੀ ਤੇ ਫਿਰ ਤੇ ਕੁਝ ਕਹਿ ਨਹੀਂ ਸਕਦੇ। ਤੇ ਜੇ ਮਾਲਕ ਭਲੀ ਕਰੇ ਸਾਰੇ ਸੰਸਾਰ ਦੇ, ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਗੁਰੂ ਰਾਮਦਾਸ ਕਿਰਪਾ ਕਰਨ ਵੀ ਇਸ ਸਮਾਜ ਦੇ ਵਿੱਚ, ਇਸ ਦੁਨੀਆ ਦੇ ਵਿੱਚ ਸਰਬੱਤ ਦਾ ਹੀ ਭਲਾ ਹੋਵੇ। ਇਹ ਜੰਗਾਂ ਯੁੱਧਾਂ ਚਾਹੇ ਪਾਕਿਸਤਾਨ ਹੈ, ਚਾਹੇ ਇੰਡੀਆ ਵਾ, ਚਾਹੇ ਹੋਰ ਵੀ ਦੇਸ਼ ਨੇ, ਇਹ ਸਾਰਿਆਂ ਲਈ ਖਤਰਨਾਕ ਨੇ, ਘਾਤਕ ਨੇ। ਇਸ ਕਰਕੇ ਅਸੀਂ ਗੁਰੂ ਰਾਮਦਾਸ ਅੱਗੇ, ਗੁਰੂ ਨਾਨਕ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਮਾਲਕ ਸਰਬੱਤ ਦਾ ਭਲਾ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਨਸਾਨੀਅਤ ਦਾ ਭਲਾ। ਕੋਈ ਜੇ ਆਪਾਂ ਗੱਲ ਕਰੀਏ ਅੱਤਵਾਦੀਆਂ ਦੀ, ਅੱਤਵਾਦੀ ਕਿਸੇ ਦੇ ਵੀ ਸਕੇ ਨਹੀਂਗੇ, ਉਹ ਇਨਸਾਨੀਅਤ ਦੇ ਸਕੇ ਨਹੀਂਗੇ। ਇਨਸਾਨੀਅਤ ਹੀ ਹੈ ਜਿਹੜੀ ਕਿ ਸਾਰਿਆਂ ਦੀ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਸਹੀ ਤਰੀਕੇ ਨਾਲ ਸਰਕਾਰਾਂ ਨੂੰ ਚਲਾਉਂਦੀ ਆ। ਤੇ ਬਾਕੀ ਮਾਲਕ ਭਲੀ ਕਰੇ ਸਰਬੱਤ ਦੇ, ਕਿਉਂਕਿ ਜੰਗ ਤੇ ਹੁਣ ਮਾਲਕ ਜਾਣੇ ਵੀ ਸਰਕਾਰਾਂ ਦੀ ਪਾਲਿਸੀ ਹੈ ਜਾਂ ਕੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਸੋ ਫਿਰ ਸਾਡੀ ਇਹੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਂ ਵਰਨਾ ਕੋ ਸਾਂਝਾ, ਇਹੀ ਸਾਡਾ ਉਪਦੇਸ਼ ਹੈ ਜੀ।
ਪਹੁੰਚੇ ਹਾਂ ਫਤਿਹਗੜ ਚੂੜੀਆਂ ਭੂਸ਼ਣ ਕਰਿਆਨਾ ਸਟੋਰ ਉੱਪਰ, ਜਿੱਥੇ ਕਿ ਭਾਰਤ ਪਾਕਿਸਤਾਨ ਦੇ ਜੰਗ ਦੇ ਮਾਹੌਲ ਨੂੰ ਵੇਖਦਿਆਂ ਹੋਏ ਲੋਕ ਆਪਣੇ ਘਰਾਂ 'ਚ ਰਾਸ਼ਨ ਪਾਉਣ ਲਈ ਇੱਥੇ ਰਾਸ਼ਨ ਖਰੀਦਣ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਵੱਖ-ਵੱਖ ਲੋਕਾਂ ਨਾਲ ਅਤੇ ਭੂਸ਼ਣ ਕਰਿਆਨਾ ਸਟੋਰ ਦੇ ਮਾਲਕ ਨਾਲ। ਤੁਹਾਡਾ?
ਜਸਵਿੰਦਰ ਕੌਰ ਜੀ।
ਤੇ ਕਿੱਥੋਂ ਆਏ?
ਅਸੀਂ ਜੀ ਫਤਿਹਗੜ੍ਹ ਚੂੜੀਆਂ ਦੇ ਪਿੰਡ ਲਾਗੋਂ ਰੂਪੋਵਾਲੀਓਂ ਆਏ ਹਾਂ ਜੀ।
ਵਾਲੀ ਤੋਂ ਆਏ ਤੇ ਸੌਦਾ ਖਰੀਦ ਰਹੇ ਹੋ, ਕਿਉਂ?
ਹਾਂਜੀ, ਆ ਹੁਣ ਜਿਹੜੇ ਲੜਾਈ ਦੇ ਚਾਂਸ ਚੱਲਣ ਡਏ ਨੇ ਤੇ ਘਰ ਦੇ ਸੋਚਦੇ ਵੀ 15-20 ਦਿਨ ਵਾਸਤੇ ਸੌਦਾ ਐਕਸਟਰਾ ਭਰ ਦਿੱਤਾ ਜਾਵੇ। ਫਤਿਹਗੜ੍ਹ ਚੂੜੀਆਂ ਤੋਂ ਲਾਗੇ ਆ ਤੇ ਉੱਥੋਂ ਆਵੇ ਕੋਈ ਹੋਰ ਵੀ ਲਾਗੇ ਸਾਰੇ ਭੈਣ ਭਰਾ ਖਰੀਦਦੇ ਨੇ।
ਕਿ ਜੋ ਘਰ ਦਾ ਰੋਜ਼ਗਾਰ ਨਾ ਬੰਦ ਹੋਵੇ।
ਕਿੰਨੇ ਕੁ ਦਿਨਾਂ ਦਾ ਸੌਦਾ ਖਰੀਦਦੇ?
ਹੁਣ ਤੇ ਚਲੋ ਜੀ ਮਹੀਨੇ ਦਾ ਪੂਰਾ ਖਰੀਦਣ ਡਏ, ਕਹਿਣ ਤੇ 15 ਦਿਨ ਦੇ ਡਏ, ਪਰ ਮਹੀਨੇ ਦਾ ਪੂਰਾ ਖਰੀਦਣ ਡਏ ਆ ਐਕਸਟਰਾ।
ਕੀ ਕੀ ਲੱਗਦਾ ਵਾ ਵੀ ਲੜਾਈ ਅੱਗੇ ਵਧੇਗੀ?
ਵੇਖੋ, ਇਹ ਵੇਖਣ ਤੇ ਹੀ ਆ, ਲੜਾਈ ਚੱਲਣ ਤੇ ਹੀ ਆ, ਵੇਖੋ ਰਾਜਨੀਤੀਆਂ ਤੇ ਹੀ ਆ, ਡਿਪੈਂਡ ਕਰਦਾ ਆ।
ਪਿੰਡ ਵੇਲੇ ਤੇ ਤੋਂ ਆਪਾਂ ਫਤਿਹਗੜ੍ਹ ਚੂੜੀਆਂ ਵਿਖੇ ਭੂਸ਼ਣ ਸ਼ਾਹ ਦੀ ਦੁਕਾਨ ਤੇ ਸੌਦਾ ਲੈਣ ਆਏ ਆ, ਕਿਉਂਕਿ ਜੋ ਅਫਵਾਹਾਂ ਉੱਡ ਰਹੀਆਂ ਨੇ ਲੜਾਈ ਦੀਆਂ, ਉਹਦੇ ਸਬੰਧ ਦੇ ਵਿੱਚ ਸਾਰੀ ਦੁਨੀਆ ਹੀ ਫਤਿਹਗੜ੍ਹ ਸ਼ਹਿਰ ਦੇ ਵਿੱਚ ਬਹੁਤ ਹੀ ਸੌਦਾ ਖਰੀਦ ਰਹੀ ਆ, ਕਿ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿ ਕਿਹੜੇ ਵੇਲੇ ਮਤਲਬ ਇਹ ਲੜਾਈ ਲੱਗ ਜਾਣੀ ਆ। ਚਲੋ ਅਸੀਂ ਤੇ ਅਰਦਾਸ ਬੇਨਤੀ ਕਰਦੇ ਸਭ ਸੱਚੇ ਪਾਤਸ਼ਾਹ ਅਗਾੜੀ ਕਿ ਲੜਾਈ ਨਾ ਹੀ ਲੱਗੇ, ਦੋਵਾਂ ਦੇਸ਼ਾਂ ਦੇ ਵਿੱਚ ਸਭ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ ਕਰੇ। ਤੇ ਉਦਾਂ ਸਾਰੀ ਦੁਨੀਆ ਮਤਲਬ ਬਹੁਤ ਹੀ ਸੌਦਾ ਖਰੀਦ ਰਹੀ ਆ। ਪੰਪ ਤੇ ਗਏ ਹਾਂ ਤੇ ਪੰਪ ਤੇ ਬਹੁਤ ਭੀੜ ਆ, ਉੱਥੇ ਪੰਪ ਤੇ ਤੇਲ ਵੀ ਬਹੁਤ ਮਤਲਬ ਸੰਗਤਾਂ ਖਰੀਦ ਰਹੀਆਂ ਨੇ, ਤੇ ਇਸ ਸਬੰਧ ਦੇ ਵਿੱਚ ਹੀ ਮਤਲਬ ਡਰਦੇ ਹੀ ਲੋਕ ਖਰੀਦ ਰਹੇ ਨੇ ਜੀ।
ਕਾਫੀ ਲਾਈਨਾਂ ਲੱਗੀਆਂ, ਲੋਕ ਕਾਫੀ ਗਿਣਤੀ 'ਚ ਇੱਥੇ ਰਾਸ਼ਨ ਜਿਹੜਾ ਤੁਹਾਡੇ ਕੋਲ ਖਰੀਦ ਕਰ ਰਹੇ, ਕੀ ਕਹਿੰਦੇ?
ਸਭ ਅੱਜ ਕੱਲ੍ਹ ਤੋਂ ਹੀ ਬਹੁਤ ਜ਼ਿਆਦਾ ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ ਕਿ ਜੰਗ ਕਰਕੇ ਲੋਕ ਘਰਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਨੇ, ਕੋਈ ਮਹੀਨੇ ਦਾ, ਕੋਈ 15 ਦਿਨ ਦਾ। ਇਸ ਕਰਕੇ ਲੋਕਾਂ 'ਚ ਬਹੁਤ ਸਹਿਮ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਨਾ ਹੀ ਜੰਗ ਲੱਗੇ ਤੇ ਵਧੀਆ ਵਾ। ਲੋਕਾਂ 'ਚ ਬਹੁਤ ਡਰ ਬਣਿਆ।
ਪਹੁੰਚੇ ਹਾਂ ਫਤਿਹਗੜ੍ਹ ਚੂੜੀਆਂ ਦੇ ਸੰਗਪੁਰਾ ਰੋਡ ਦੇ ਪੈਟਰੋਲ ਪੰਪ ਉੱਪਰ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਜੰਗ ਦੀਆਂ ਚਰਚਾਵਾਂ ਨੂੰ ਵੇਖਦਿਆਂ ਹੋਇਆਂ ਆਪਣੇ ਜਿਹੜਾ ਵਾ ਤੇਲਾਂ ਵਿੱਚ ਸਟਾਕ ਜਮ੍ਹਾਂ ਕਰ ਰਹੇ ਨੇ। ਤੇ ਉਹ ਇਸ ਕਰਕੇ ਸਟਾਕ ਜਮ੍ਹਾਂ ਕਰ ਰਹੇ ਨੇ ਕਿ ਜੇ ਭਾਰਤ ਪਾਕਿਸਤਾਨ ਦੀ ਜੰਗ ਹੁੰਦੀ ਆ ਤਾਂ ਉਹਨਾਂ ਕੋਲ ਤੇਲ ਦਾ, ਡੀਜ਼ਲ ਜਾਂ ਪੈਟਰੋਲ ਦਾ ਜਿਹੜਾ ਸਟਾਕ ਹੋਵੇ, ਤਾਂ ਕਿ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਕੋਈ ਇਹ ਲੜਾਈ ਦੇ ਦੌਰਾਨ ਵੀ ਕਿਤੇ ਜਾਣਾ ਆਉਣਾ ਵੀ ਪਏ ਤੇ ਕੋਈ ਮੁਸ਼ਕਲ ਨਾ ਆਵੇ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਇੱਥੇ ਲੋਕ ਵੀ ਜਿਹੜੇ ਨੇ ਆਪਣੇ ਵਾਹਨਾਂ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ ਵੀ ਫੁੱਲ ਕਰਵਾ ਰਹੇ ਨੇ ਅਤੇ ਵਾਧੂ ਵੀ ਜਿਹੜਾ ਕੈਨਾਂ ਵਿੱਚ ਉਹ ਆਪਣਾ ਤੇਲ ਜਿਹੜਾ ਵਾ ਘਰਾਂ ਨੂੰ ਲਿਜਾ ਰਹੇ ਨੇ। ਗੱਲਬਾਤ ਕਰਦੇ ਆ ਵੱਖ-ਵੱਖ ਲੋਕਾਂ ਨਾਲ। ਹਰਦਰਵਾਲ ਤੋਂ ਵੱਡੇ ਜ਼ਿਮੀਂਦਾਰ ਨੇ ਸਰਜੀਤ ਸਿੰਘ, ਤੇ ਸਰਪੰਚੀ ਵੀ ਇਹਨਾਂ ਦੇ ਕੋਲ ਰਹੀ ਹਰਦਰਵਾਲ ਦੀ, ਇੱਥੇ ਡਰਮ ਤੇ ਤੇਲ ਲੈਣ ਆਏ ਨੇ। ਸਟਾਕ ਇਕੱਠਾ ਕਰ ਲਿਆ ਜੀ ਤੇਲ ਦਾ?
ਦੇਖੋ ਜੀ, ਲੜਾਈ ਦੇ ਡਰ ਤੋਂ ਜ਼ਿਮੀਂਦਾਰ ਨੂੰ ਇੱਕ ਆਪਣਾ ਘਰੇਲੂ ਫਸਲ ਦੀ ਨਵੀਂ ਦੀ ਬਿਜਾਈ ਕਰਨ ਵਾਸਤੇ ਤੇਲ ਦੀ ਜ਼ਰੂਰਤ ਆ, ਔਰ ਕਿਉਂਕਿ ਤੇਲ ਤਾਂ ਆਰਮੀ ਨੂੰ ਵੀ ਚਾਹੀਦਾ, ਸਾਰਿਆਂ ਨੂੰ ਚਾਹੀਦਾ ਵਾ। ਹੋ ਸਕਦਾ ਵੀ ਕੁਝ ਦਿਨ ਤੱਕ ਤੇਲ ਜਿਹੜਾ ਉਹ ਆਰਮੀ ਨੂੰ ਦਿੱਤਾ ਜਾਵੇ ਔਰ ਜ਼ਿਮੀਂਦਾਰ ਦਾ ਸਾਰਾ ਕੰਮ ਰੁਕ ਜਾਵੇ, ਔਰ ਇਸ ਕਰਕੇ ਸਾਨੂੰ ਨਵੀਂ ਫਸਲ ਬੀਜਣ ਵਾਸਤੇ ਤੇਲ ਦੀ ਸਖਤ ਜ਼ਰੂਰਤ ਹੁੰਦੀ ਹੈ। ਸਾਨੂੰ ਤੇਲ ਜਿਹੜਾ ਉਹ ਇਕੱਠਾ ਕਰਨਾ ਪਊਗਾ।
ਸੰਨੀ ਜੀ, ਬਾਰਡਰ ਦੇ ਕੰਢੇ ਤੇ ਤੁਸੀਂ ਬੈਠੇ ਹੋ।
ਹਾਂਜੀ।
ਤੇ ਦੋਵਾਂ ਦੇਸ਼ਾਂ ਦੀ ਜੰਗ ਲੱਗਦੀ ਆ ਤੇ ਫਿਰ ਖੇਤੀਬਾੜੀ ਤੇ ਵੀ ਅਸਰ ਪਏਗਾ?
ਦੇਖੋ ਜੀ, ਖੇਤੀਬਾੜੀ ਤੇ ਬਹੁਤ ਜ਼ਿਆਦਾ ਅਸਰ ਪਊਗਾ। ਜੇ ਜੰਗ ਲੱਗਦੀ ਆ ਤਾਂ ਹੋ ਸਕਦਾ ਵੀ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੂਰ ਨੇੜੇ ਛੱਡ ਕੇ ਆਉਣਾ ਪੈ ਜਾਵੇ, ਜਾਂ ਘਰੇਲੂ ਕੰਮਕਾਰ ਵਾਸਤੇ ਸਾਨੂੰ ਡੀਜ਼ਲ ਦੀ ਵੀ ਜ਼ਰੂਰਤ ਆ, ਔਰ ਸਾਨੂੰ ਸਭ ਤੋਂ ਵੱਧ ਜਿਹੜੀ ਆ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਨੂੰ ਮੁਸ਼ਕਲ ਆਏਗੀ, ਕਿਉਂਕਿ ਅਸੀਂ 12-15 ਕਿਲੋਮੀਟਰ ਤੇ ਬੈਠੇ ਆ। ਆਪਾਂ ਤੇ ਕਹਿੰਦੇ ਵੀ ਜੰਗ ਨਾ ਲੱਗੇ ਔਰ ਜ਼ਿਮੀਂਦਾਰ ਦਾ ਵਧੀਆ ਚੱਲਦਾ ਰਵੇ, ਕਰਦਾ ਰਵੇ।
ਸਾਰੇ ਖੁਸ਼ਹਾਲ ਹੈ।
ਸਾਰੇ।
ਪਿੰਡ ਸਾਡਾ ਪਿੰਡੀ ਹੈ ਜੀ, ਗੁਰਮੁਖ ਸਿੰਘ।
ਲੋਕ ਉੱਥੇ ਆਏ ਤਾਂ ਕੀ ਗੱਲ ਕਰੋ ਤੇ
ਉਹ ਹਾਲਾਤ ਬਣੇ ਵੇ ਜੰਗ ਦੇ ਨਾ, ਮੜਾ ਮੋਟਾ ਪਵਾ ਲਈਏ ਤੇਲ, ਬਾਅਦ ਚ ਉਹਨਾਂ ਮਿਲੇਗਾ। ਬਾਕੀ ਇਹ ਚਲੋ ਜੰਗ ਲੱਗਣੀ ਤੇ ਨਹੀਂ ਚਾਹੀਦੀ, ਜੰਗ ਤੇ ਮਾੜੀ ਗੱਲ ਹੀ ਆ। ਤੇ
ਫਿਰ ਉਹ ਸਟਾਕ ਇਕੱਠਾ ਕਰਨਾ?
ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਨਹੀਂ ਕੋਈ ਚੱਕਰ ਨਹੀਂ ਆ।
ਭਾਰਤ ਦੇ ਲੋੜ ਪਾਏ।
ਲੋੜ ਮੁਤਾਬਕ ਨਾ ਕੋਈ ਨਹੀਂ ਖਤਮ ਹੁੰਦੀ, ਕੋਈ ਚੀਜ਼ ਨਹੀਂ ਖਤਮ ਹੋਣ ਲੱਗੀ। ਮੈਂ ਵੇਖਿਆ ਲਾਈਨਾਂ ਲੱਗੀਆਂ ਸੌਦੇ ਵਾਲੀਆਂ ਦੁਕਾਨਾਂ ਤੇ ਏਟੀਐਮ ਅੱਗੇ, ਕੀ ਉਹ ਚੀਜ਼ ਬਚਾ ਲਓਗੇ ਜੇ ਬੰਬ ਦੇ ਗਿਆ ਤੇ? ਇਹ ਨਾ ਕਰੋ ਏਦਾਂ ਕਾਲਾ ਬਜ਼ਾਰੀ ਨਾ, ਏਦਾਂ ਕਾਲਾ ਬਜ਼ਾਰੀ ਲੱਗਣੀ ਆ। ਜੰਗ ਜੁੰਗ ਤੇ ਜਿਹੜੀ ਲੱਗਣੀ ਉਹ ਕੋਈ ਪਤਾ ਨਹੀਂ।
ਉਹ ਰੇਟ ਵਾਧੇ ਨੇ।
ਉਹ ਨਹੀਂ ਚਾਹੀਦਾ ਕੁਛ ਵੀ, ਇਹ ਗਲਤ ਕੰਮ ਹੈ।
ਸੰਤਪੁਰਾ ਰੋਡ ਫਤਿਹਗੜ ਚੂੜੀਆਂ ਤੋਂ ਪੈਟਰੋਲ ਪੰਪ ਤੇ ਮੈਨੇਜਰ ਕਾਲੀ ਧੜਾ ਧੜ ਲਾਈਨਾਂ ਲੱਗੀਆਂ ਜੀ ਲੋਕਾਂ ਦੇ ਤੇਲ ਪਾਉਣ ਦੀਆਂ, ਇਹ ਕੀ ਕਾਰਨ ਹੈ?
ਇਹ ਕੱਲ ਰਾਤ ਦੀਆਂ ਲੱਗੀਆਂ ਜੀ। ਲੋਕਾਂ ਦਾ ਮਨਾਂ 'ਚ ਭੈ ਹੈਗਾ ਜੀ ਵੀ ਲੜਾਈ ਨਾ ਲੱਗ ਜੇ, ਕੋਈ ਦਿੱਕਤ ਨਾ ਹੋ ਜੇ, ਕੋਈ ਤੰਗੀ ਨਾ ਹੋਵੇ। ਕੱਲ ਰਾਤ ਦੀਆਂ ਲੱਗੀਆਂ ਜੀ।
ਕਿ ਅੱਗੇ ਨਾਲੋਂ ਕਿੰਨੇ ਕੁ ਜ਼ਿਆਦਾ ਲੋਕ ਜਿਹੜੇ ਆ ਵੱਧ ਪਾ ਰਹੇ ਆ?
ਬਹੁਤ ਜ਼ਿਆਦਾ ਜੀ। ਕੋਈ ਟੈਂਕੀ ਫੁੱਲ ਕਰਾ ਰਿਹਾ, ਕੋਈ ਟੈਂਕੀ ਕੈਨ ਭਰਾ ਰਿਹਾ, ਕੋਈ ਮਤਲਬ ਡਰਮ ਭਰਾ ਰਿਹਾ, ਮਤਲਬ ਸਟਾਕ ਇਕੱਠਾ ਕਰੇ ਡਰ ਦੇ ਹਿਸਾਬ ਨਾਲ।
ਇਹ ਸਟਾਕ ਇਕੱਠਾ ਕਰ ਰਹੇ ਆ।
ਹਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਉਰਦਨ ਆ ਜੀ।
ਫਤਿਹਗੜ੍ਹ ਚੂੜੀਆਂ ਕਰਿਆਨਾ ਵੇਚਣ ਆਏ?
ਫਤਿਹਗੜ੍ਹ ਚੂੜੀਆਂ, ਹਾਂਜੀ। ਇਹਨਾਂ ਦੇ ਲੜਾਈ ਦਾ ਮਾਹੌਲ ਪੂਰਾ ਬਣਿਆ ਹੋਇਆ ਆਪਣਾ ਇੰਡੀਆ ਦਾ ਤੇ ਪਾਕਿਸਤਾਨ ਦਾ। ਇਹਨਾਂ ਕਰਕੇ ਦੁਕਾਨਾਂ ਤੇ ਸੌਦੇ ਦੀ ਬਹੁਤ ਭੀੜ ਲੱਗੀ ਹੋਈ ਆ। ਲੋਕੀ ਆਪੋ ਆਪਣੇ ਘਰਾਂ ਦਾ ਰਾਸ਼ਨ ਅਤੇ ਉਹ ਡਰ ਦਾ ਮਾਹੌਲ ਪੈਦਾ ਹੋਇਆ ਹੋਇਆ। ਇਸ ਕਰਕੇ ਇਹਨਾਂ ਲਈ ਜੋ ਬਹੁਤ ਦੁਕਾਨਾਂ ਤੇ ਰਸ਼ ਹੈ, ਜੋ ਸਬਜ਼ੀ ਵਾਲੀਆਂ, ਜੋ ਕੋਈ ਕਰਿਆਨਾ ਸਟੋਰ, ਮਾਰਕੀਟਾਂ ਸਭ ਆਪਣੇ ਲੜਾਈ ਦੀ ਚਰਚਾ ਦਾ ਮਾਹੌਲ ਬਣਿਆ ਹੋਇਆ ਤੇ ਦੋਵਾਂ ਦੇਸ਼ਾਂ ਵਿੱਚ ਆਪਸ ਵਿੱਚ ਬਹੁਤ ਤਣਾਅ ਦਾ ਮਾਹੌਲ ਬਣਿਆ ਹੋਇਆ ਜੀ।
ਤੁਸੀਂ ਕਿੰਨੇ ਦਿਨਾਂ ਦਾ ਰਾਸ਼ਨ ਜੀ?
ਅਸੀਂ ਜੀ ਖੜਾਂਗੇ ਇੱਕ ਮਹੀਨੇ ਦਾ ਜੀ।
ਅੱਛਾ, ਇੱਕ ਮਹੀਨੇ ਦਾ ਲੈ ਜਾਣਾ?
ਹਾਂਜੀ, ਇੱਕ ਮਹੀਨਾ ਲੈ ਕੇ ਜਾਵਾਂਗੇ ਜੀ। ਬਾਕੀ ਹੋਰ ਚਲੋ ਘਰ ਦਾ ਸੌਦਾ ਸਾਥੋਂ ਆਮ ਕੋਈ ਤੇਲ, ਘਿਓ ਜੋ ਵੀ ਆ ਕੋਈ ਹੈ ਵਾ, ਕੋਈ ਚੌਲ ਹੈ ਸਾਥੋਂ, ਆਟਾ, ਕੋਈ ਹੋਰ ਵੀ।
ਜਿਹੜਾ ਕਰਿਆਨੇ ਦਾ ਇੱਥੋਂ ਦਾ ਸੌਦਾ ਵਾ, ਉਹ ਤੁਸੀਂ ਖਰੀਦ ਰਹੇ ਹੋ?
ਚਲੋ ਜੀ। ਹਾਂਜੀ। ਹਾਂਜੀ, ਅੱਜ ਆਪਾਂ ਲੋੜਵੰਦ ਰਾਸ਼ਨ ਖਰੀਦ ਕੇ ਲੈ ਕੇ ਜਾਵਾਂਗੇ ਜੀ।
ਰਾਸ਼ਨ ਖਰੀਦ ਰਹੇ ਹੋ ਜਿਹੜਾ ਲੋੜਵੰਦ।
ਹੋਰ ਵੀ ਅੱਜ ਬਹੁਤ ਭੀੜ ਲੱਗੀ ਹੋਈ ਆ, ਮਾਰਕੀਟਾਂ ਤੋਂ ਸੌਦਾ ਮੁੱਕ ਗਿਆ ਜੀ।
ਬੜੇ ਸਾਹਿਬ, ਕਾਫੀ ਰਸ਼ ਹੈ, ਕੀ ਕਾਰਨ ਹੈ? ਦੁਕਾਨ ਤੇ ਕਾਫੀ ਸਟੋਰ ਆਪਣੇ ਤੇ ਰਸ਼ ਹੈ ਕਰਿਆਨਾ ਸਟੋਰ ਤੇ।
ਰਸ਼ ਹੈ, ਹਰ ਕੋਈ ਸੋਚਦਾ ਜੀ ਜੰਗ ਲੱਗ ਗਈ ਹੈ, ਪਤਾ ਨਹੀਂ ਕੀ ਹੋ ਜਾਣਾ ਵਾ, ਗੱਲ ਕਾਹਦੀ।
ਸਾਰੀ ਦੁਨੀਆ ਰਾਸ਼ਨ ਇਕੱਠਾ ਕਰਨ ਨੂੰ ਪੈਣ ਡਈ ਹੈ, ਪਰ ਇਹੋ ਜਿਹੀ ਕੋਈ ਗੱਲ ਵੀ ਨਹੀਂ ਹੈਗੀ, ਕਿਉਂਕਿ ਮਗਰੋਂ ਪੂਰਤੀ ਹੋਣ ਡਈ ਹੈ। ਕੋਈ ਇਹੋ ਜਿਹੀ ਗੱਲ ਨਹੀਂ ਵੀ ਮਗਰੋਂ ਪੂਰਤੀ ਨਹੀਂ ਹੈ, ਹਰ ਚੀਜ਼ ਦੀ ਅਵੇਲੇਬਿਲਟੀ ਹੈਗੀ ਹੈ। ਸਿਰਫ ਸਾਡੇ ਲੋਕਾਂ ਦੇ ਵਿੱਚ ਜਿਹੜੇ ਆਮ ਨਾਗਰਿਕ ਆ, ਉਹਨਾਂ 'ਚ ਹੈਗਾ ਵੀ ਪਤਾ ਨਹੀਂ ਡਰ ਦਾ ਮਾਹੌਲ ਆ, ਬੰਦ ਨਾ ਹੋ ਜੇ, ਕੀ ਨਾ ਹੋ ਜੇ। ਇਸ ਕਰਕੇ ਸਾਰੇ ਮਤਲਬ ਰਸ਼ ਇਸ ਕਰਕੇ ਆ ਵੀ ਲੋਕੀ ਕਲੈਕਟ ਕਰੀ ਜਾਂਦੇ ਆ ਵੀ ਰਾਸ਼ਨ ਲੈ ਕੇ ਆਪਣੇ ਕੋਲ ਮਹੀਨੇ ਦਾ, 15 ਦਿਨ ਦਾ, 20 ਦਿਨ ਦਾ ਲੈ ਕੇ ਘਰ ਚੱਲੀਏ। ਇਸ ਕਰਕੇ ਰਸ਼ ਜ਼ਿਆਦਾ ਵਾ ਸਾਡੇ ਬਾਜ਼ਾਰ ਦੇ ਵਿੱਚ।
ਤੇ ਬੜੇ ਕਿੰਨੇ ਕਿੰਨੇ ਦਿਨ ਦਾ ਲੋਕ ਰਾਸ਼ਨ ਇਕੱਠਾ
ਸਾਡੇ ਲੋਕ ਤੇ ਮਹੀਨੇ ਮਹੀਨੇ ਦਾ ਰਾਸ਼ਨ ਲਈ ਜਾਂਦੇ ਆ ਜੀ। ਬਾਕੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਆ। ਜਿਹੜਾ ਹੋਣਾ ਸੀ ਅਟੈਕ, ਉਹ ਤੇ ਹੋ ਗਿਆ ਵਾ, ਉਹਨੂੰ ਜਵਾਬ ਤਾਂ ਹੀ ਦੇ ਦਿੱਤਾ ਵਾ ਜੋ ਹੈਗਾ ਇਹ। ਮੋਦੀ ਸਾਹਿਬ ਨੇ ਜਵਾਬ ਦੇ ਦਿੱਤਾ।
ਤੇ ਲੋਕਾਂ ਦੇ ਮਨਾਂ 'ਚ ਵਹਿਮ ਆ ਕਿ ਵੱਧ ਵੀ ਸਕਦਾ ਹੈ।
ਲੋਕਾਂ ਦੇ ਮਨਾਂ 'ਚ ਡਰ ਆ ਵੀ ਪਤਾ ਨਹੀਂ ਅੱਗੋਂ ਕੀ ਹੋ ਜਾਣਾ ਵਾ, ਇਹ ਵੱਧ ਵੀ ਸਕਦਾ ਵਾ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਮਾਹੌਲ ਸ਼ਾਂਤੀਪੂਰਨ ਹੀ ਚੱਲਣ ਡਿਆ, ਵਧੀਆ ਢੰਗ ਨਾਲ ਚੱਲਣ ਡਿਆ, ਕੋਈ ਗੱਲ ਨਹੀਂ ਹੈ।